ਹੈਪੀ, ਹੈਪੀ ਕਿੱਥੇ ਆ? ਹੈਪੀ, ਲੈ ਦੋ ਤਿੰਨ ਫੋਟੋਆਂ ਕਲੀਅਰ ਜੇ ਲੈ ਜਰਾ।
ਟਿੱਪਣੀਆਂ ਬਰਦਾਸ਼ਤ ਨਹੀਂ ਕਰਾਂਗੇ। ਨਹੀਂ ਕਰਾਂਗੇ, ਨਹੀਂ ਕਰਾਂਗੇ। ਟਿੱਪਣੀਆਂ ਕਰਨ ਵਾਲੀ ਬੀਬੀ ਕੰਗਣਾ ਰਣੌਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕ ਸੱਚ ਲਈ ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਚੱਲੀਏ ਜੀ।
ਬੋਲੇ। ਆਓ ਜੀ, ਚੱਲੀਏ।
ਅੱਜ ਵਾਲਾ ਵਿਸ਼ਾਲ ਇਕੱਠ ਜਿਹੜਾ ਉਹ Mohali ਅੰਬ ਸਾਹਿਬ ਗੁਰਦੁਆਰਾ ਜਾ ਰਿਹਾ ਵਾ। ਜੋ ਬੀਬੀ ਕੰਗਣਾ ਰਣੌਤ ਨੇ ਨਸਲੀ ਟਿੱਪਣੀਆਂ ਕੀਤੀਆਂ ਸੀ kulwinder Kaur ਦੇ ਉੱਤੇ, ਉਹਦੇ ਵਿਰੋਧ ਦੇ ਵਿੱਚ ਬੀਬੀ ਕੰਗਣਾ ਰਣੌਤ ਤੇ ਬਣਦੀ ਕਾਰਵਾਈ ਹੋਵੇ ਤੇ kulwinder Kaur ਨੂੰ ਇਨਸਾਫ ਮਿਲੇ। ਰੋਸ ਮਾਰਚ ਕੱਢ ਕੇ ਇੱਕ ਮੰਗ ਪੱਤਰ ਜਿਹੜਾ ਵਾ ਉਹ ਐਸਐਸਪੀ Mohali ਨੂੰ ਦੇਵਾਂਗੇ ਤੇ ਅਗਲੀ ਰਣਨੀਤੀ ਫੇਰ ਜਥੇਬੰਦੀਆਂ ਤੈਅ ਕਰਨਗੀਆਂ। ਪੂਰਾ ਦੇਸ਼, ਪੂਰਾ Punjab, ਪੂਰੀਆਂ ਜਥੇਬੰਦੀਆਂ ਜਿਹੜੀਆਂ ਉਹ ਬੀਬੀ kulwinder Kaur ਦੇ ਨਾਲ ਖੜੀਆਂ ਵਾ ਤੇ ਬੀਬੀ ਆਪਣੀ ਕੰਗਣਾ ਰਣੌਤ ਨੂੰ ਨਸੀਹਤ ਕਰਦੇ ਆ ਵੀ ਆਪਣੀ ਬੋਲਬਾਣੀ ਦੇ ਉੱਤੇ ਬੀਬਾ ਕੰਟਰੋਲ ਰੱਖ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕਿਸਾਨ ਮੋਰਚਾ ਜਿਹੜਾ ਕੰਗਣਾ ਰਣੌਤ ਨੇ ਕਾਫੀ ਕੁਝ ਕਿਸਾਨਾਂ ਦੇ ਲੇਡੀਜ਼ ਬਾਰੇ ਗਲਤ ਬੋਲਿਆ ਸੀ, ਤੁਸੀਂ ਉਹਦੇ ਉੱਪਰ ਕਾਰਵਾਈ ਕਰਵਾਓਗੇ?
ਦੇਖੋ, ਇਹ ਸਾਰਾ ਕੁਝ ਜਿਹੜਾ ਵਾ ਇਹ ਜਥੇਬੰਦੀਆਂ ਹੁਣ ਬਹਿ ਕੇ ਵਿਚਾਰ ਕਰਨੀਆਂ। ਅੱਜ ਵਾਲਾ ਰੋਸ ਮਾਰਚ ਇਸੇ ਕਰਕੇ ਆ ਵੀ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਨਸਲੀ ਟਿੱਪਣੀਆਂ ਕਰਕੇ ਜਿਹੜਾ ਉਹਨਾਂ ਲੋਕਾਂ ਦੇ ਵਿੱਚ ਭੜਕਾਹਟ ਪੈਦਾ ਕਰ ਰਹੀ ਆ, ਇਹ ਦੇਸ਼ ਦੀ ਅਖੰਡਤਾ ਵਾਸਤੇ ਖਤਰਾ ਵਾ ਤੇ ਐਮਪੀ ਹੋਣ ਦੇ ਨਾਤੇ ਮਾਹੌਲ ਨੂੰ ਸ਼ਾਂਤ ਕਰਨਾ ਉਹਨਾਂ ਦਾ ਫਰਜ਼ ਬਣਦਾ ਵਾ। ਹੁਣ ਉਹ ਬਾਲੀਵੁੱਡ ਦੇ ਡਰਾਮੇਬਾਜ਼ ਨਹੀਂ ਰਹੇ, ਹੁਣ ਚੁਣੇ ਹੋਏ ਨੁਮਾਇੰਦੇ ਨੇ ਤੇ ਚੁਣਿਆ ਹੋਇਆ ਨੁਮਾਇੰਦਾ ਜਦੋਂ ਨਸਲੀ ਟਿੱਪਣੀਆਂ ਕਰਦਾ ਵਾ, ਉਹ ਦੇਸ਼ ਵਾਸਤੇ, ਲੋਕਾਂ ਵਾਸਤੇ ਘਾਤਕ ਹੁੰਦਾ ਵਾ, ਕਿਉਂਕਿ ਉਹ ਬੀਬੀ ਇੱਕ ਸੈਲੀਬ੍ਰਿਟੀ ਆ ਤੇ ਸੈਲੀਬ੍ਰਿਟੀ ਨੂੰ ਸੈਲੀਬ੍ਰਿਟੀਆਂ ਵਾਲਾ ਹੀ ਵਿਹਾਰ ਕਰਨਾ ਚਾਹੀਦਾ। ਉਹਦੇ ਵਿਰੁੱਧ ਅੱਜ ਰੋਸ ਮਾਰਚ ਹੋ ਰਿਹਾ ਵਾ।
ਸਰ, ਜਿਹੜੇ kulwinder Kaur ਭੈਣ ਜੀ ਨੇ ਜੋ ਉਹਨਾਂ ਦੇ ਨਾਲ ਅੱਜ ਪੁਲਿਸ ਕਰ ਰਹੀ ਆ, ਉਹਦੇ ਬਾਰੇ ਕੀ ਬਿਆਨ ਤੁਸੀਂ ਕਰ ਰਹੇ ਹੋ?
ਦੇਖੋ ਜੀ, kulwinder Kaur ਨੂੰ ਪੁਲਿਸ ਜਿਹੜਾ ਉਹਦਾ ਮਹਿਕਮਾ ਪੂਰਾ ਸਹਿਯੋਗ ਕਰ ਰਿਹਾ ਵਾ। kulwinder Kaur ਚੜ੍ਹਦੀ ਕਲਾ ਦੇ ਵਿੱਚ ਆ। ਕੁਝ ਜਿਹੜੀਆਂ ਵਾ ਚੀਜ਼ਾਂ ਵਾਇਰਲ ਕੀਤੀਆਂ ਜਾ ਰਹੀਆਂ ਝੂਠੀਆਂ ਆਈਡੀਆਂ ਦੇ ਤੋਂ ਵੀ kulwinder Kaur ਮਾਫੀ ਮੰਗ ਰਹੀ ਆ। ਮਾਫੀ ਵਾਲੀ ਇਹਦੇ ਵਿੱਚ ਗੱਲ ਹੀ ਕੋਈ ਨਹੀਂ, ਕਿਉਂਕਿ kulwinder Kaur ਨੇ ਗੁਨਾਹ ਹੀ ਕੋਈ ਨਹੀਂ ਕੀਤਾ। ਉਹਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਣ ਦੀ ਗੱਲ ਕੀਤੀ ਆ, ਜਿਹੜੀ ਉਹ 16 ਸਾਲਾਂ ਤੋਂ ਨਿਭਾ ਰਹੀ ਆ। ਸਾਡਾ ਆ ਵੀ kulwinder Kaur ਦਾ 16 ਸਾਲਾਂ ਦਾ ਰਿਕਾਰਡ ਕੱਢ ਲਓ ਤੇ ਇਸ ਬੀਬੀ ਦਾ ਪਿਛਲੇ 5 ਸਾਲਾਂ ਦਾ ਕੱਢ ਲਓ, ਦੋਵਾਂ ਦਾ ਆਪੋ 'ਚ ਮੁਕਾਬਲਾ ਕਰਾ ਲਓ, ਗੱਲ ਸਾਫ਼ ਹੋ ਜੂਗੀ।